ਜੋ ਇਨਸਾਨ ਗਾਉਂਦਾ ਹੈ ਨਾ, ਹਮੇਸ਼ਾ ਉਹੀ ਚਮਕਦਾ ਹੈ। ਐ ਨਹੀਂ ਪਤਾ ਵੀ ਡਾਇਲੋਗ ਕਿੰਨੇ ਲਿਖੇ ਆ।
ਕੋਈ ਵੀ ਫਿਲਮ ਆ ਚਾਹੇ ਗਾਣਾ ਆ, ਉਹਦੇ ਜਿੰਨੇ ਪਰਦੇ ਦੇ ਉੱਪਰ ਸ਼ਖਸ ਕੰਮ ਕਰ ਰਹੇ ਜਿਹੜੇ ਤੁਸੀਂ ਦੇਖ ਰਹੇ ਹੋ, ਉਹਦੇ ਨਾਲੋਂ ਜ਼ਿਆਦਾ ਪਰਦੇ ਦੇ ਪਿੱਛੇ ਹੁੰਦੇ ਨੇ। ਇਦਾਂ ਦਾ ਹੀ ਕੁਝ ਸਾਡਾ ਗੀਤਕਾਰਾਂ ਦਾ ਹੁੰਦਾ ਕਿ ਸਾਨੂੰ ਬਹੁਤ ਘੱਟ ਲੋਕ ਜਿਹੜੇ ਉਹ ਜਾਣਦੇ ਹੁੰਦੇ ਨੇ।
ਹੂੰ।
ਮੇਰੇ ਨਾਲ ਵੀ ਬੜੇ ਧੱਕੇ ਹੋਏ ਨੇ, ਬੜਾ ਕੁਝ ਹੋਇਆ, ਮੇਰੇ ਗੀਤਾਂ ਨਾਲ ਬੜੀ ਛੇੜਛਾੜ ਹੋਈ ਆ, ਹੁਣ ਤੱਕ ਹੁੰਦੀ ਆਈ ਆ, ਪਰ ਅਸੀਂ ਕਿਸੇ ਨੂੰ ਬਲੇਮ ਨਹੀਂ ਕਰਦੇ, ਆਖੀਦਾ ਚਲੋ ਛੱਡੋ, ਜੋ ਹੋ ਗਿਆ ਹੋ ਗਿਆ।
ਅੱਛਾ। ਅੱਛਾ।
ਗੀਤਕਾਰਾਂ ਦੇ ਨਾਲ ਜਿਹੜਾ ਇੰਡਸਟਰੀ ਦੇ ਵਿੱਚ ਸ਼ੁਰੂ ਤੋਂ ਧੱਕਾ ਹੁੰਦਾ ਆਇਆ ਵਾ, ਬਹੁਤ ਪੁਰਾਣੇ ਸਮੇਂ ਤੋਂ, ਤੇ ਹੁਣ ਤੱਕ ਵੀ ਅੱਜ ਵੀ ਹੋ ਰਿਹਾ ਆ। ਕਈ ਇਹੋ ਜਿਹੇ ਸਿੰਗਰ ਨੇ, ਗਾਣਾ ਮੇਰਾ ਲਿਖਿਆ ਆ, ਗਾ ਮੇਰਾ ਰਹੇ ਆ, ਸਾਰਾ ਕੁਝ ਮੇਰਾ ਆ, ਡਿਸਕ੍ਰਿਪਸ਼ਨ ਦੇ ਵਿੱਚ ਜਾਂ ਰੈਪਰ ਦੇ ਉੱਤੇ ਗੀਤਕਾਰ ਦਾ ਨਾਂ ਹੀ ਨਹੀਂ ਲਿਖ ਰਹੇ। ਮੈਂ ਮੇਲਾਂ ਪਾ ਪਾ ਕੇ ਥੱਕ ਗਿਆ। ਮੇਰਾ ਵਰਲਡ ਫੇਮਸ ਗੀਤ ਹੈ ਜੀ ਬੱਸਾਂ ਵੇ ਸਿਰ ਚ ਕਰਾਉਂਦਾ ਲੈ ਦੇ ਕਾਰ ਮਰੂਤੀ ਵੇ, ਤੁਸੀਂ ਸੁਣਿਆ ਹੋਵੇਗਾ, ਦੀਪ ਢਿੱਲੋਂ ਸੁਦੇਸ਼ ਕੁਮਾਰੀ ਜੀ ਨੇ ਗਾਇਆ।
ਹੂੰ।
ਮੈਨੂੰ ਅੱਜ ਨਾਂ ਲੈਣ 'ਚ ਕੋਈ ਸੰਕੋਚ ਨਹੀਂ, ਮੈਂ ਜਿੰਨੇ ਜਿੰਨੇ ਜੋ ਜੋ ਕੀਤਾ ਮੈਂ ਨਾਂ ਲਵਾਂਗਾ। ਸੰਤਰੇ ਦੇ ਵਿੱਚ ਜਿੱਥੇ ਮੇਰਾ ਨਾਂ ਆ, ਮੇਰਾ ਨਾਂ ਲਿਆ ਗਿਆ, ਮੇਰੇ ਨਾਂ ਦੇ ਨਾਲ ਕਿਸੇ ਹੋਰ ਗੀਤਕਾਰ ਦਾ ਨਾਂ ਐਡਜਸਟ ਕਰ ਦਿੱਤਾ ਗਿਆ।
ਹੂੰ।
ਤੁਸੀਂ YouTube ਤੇ ਸਰਚ ਮਾਰੋ ਅਰਜਨ ਲਾਡਲਾ ਚਮਕੀਲਾ ਫੋਰਡ ਤੇ, ਉਹਦੇ ਵਿੱਚ ਵੀ ਉਹਨੇ ਮਤਲਬ ਮੇਰੇ ਪਿੰਡ ਦਾ ਨਾਂ ਕੱਟ ਕੇ ਆਪਣੇ ਪਿੰਡ ਦਾ ਨਾਂ ਐਡਜਸਟ ਕਰ ਲਿਆ।
ਹੂੰ।
ਤਾਂ ਡਿਸਕ੍ਰਿਪਸ਼ਨ ਦੇ ਵਿੱਚ ਉਹਨੇ ਕਿਸੇ ਹੋਰ ਗੀਤਕਾਰ ਦਾ ਨਾਂ ਲਿਖਿਆ, ਆਪਣੇ ਦੋਸਤ ਦਾ, ਜਿਹੜਾ ਉਹਦਾ ਬਹੁਤ ਨਿੱਜੀ ਕੋਈ ਦੋਸਤ ਆ। ਜਦ ਮੈਂ ਉਹਨੂੰ ਕਾਲ ਕੀਤੀ, ਮੈਨੂੰ ਕਹਿੰਦਾ ਯਾਰ ਕੰਪਨੀ ਵਾਲਿਆਂ ਨੇ ਲਿਖਤਾ, ਤੇ ਮੈਂ ਕਿਹਾ ਠੀਕ ਕਰਾਓ।
ਅੱਛਾ। ਹਾਂ। ਹਾਂ।
ਕਹਿੰਦਾ ਤੁਸੀਂ ਕੰਪਨੀ ਨੂੰ ਫੋਨ ਕਰੋ। ਮੈਂ ਕਿਹਾ ਗਾਣਾ ਮੇਰੇ ਕੋਲ ਲੈਣ ਕੰਪਨੀ ਆਈ ਸੀ ਜਾਂ ਤੁਸੀਂ ਆਏ ਸੀ? ਮੇਰੇ ਕੋਲ ਗਾਣਾ ਘਰੋਂ ਮੇਰੇ ਗਾਣਾ ਲੈ ਕੇ ਗਏ, ਉਹ ਗਾਣੇ ਦੀ ਕੋਈ ਪੇਮੈਂਟ ਨਹੀਂ, ਜ਼ੀਰੋ ਪੇਮੈਂਟ। ਦੋ ਗਾਣੇ ਉਹ ਬੰਦੇ ਨੇ ਮੇਰੇ ਗਾਏ ਆ, ਦੋਨਾਂ ਗਾਣਿਆਂ ਦਾ ਜ਼ੀਰੋ ਪੇਮੈਂਟ ਆ। ਜੇ ਪੈਸੇ ਮੰਗ ਲਈਏ ਤਾਂ ਫੋਨ ਚੱਕਣੋਂ ਬੰਦ ਕਰ ਦਿੰਦੇ ਨੇ। ਥੋੜੇ ਦਿਨ ਬਾਅਦ ਫੋਨ ਆਇਆ ਬੁੱਗੇ ਜੀ ਦਾ, ਕਹਿੰਦਾ ਵੀ ਲਾਡੇ ਗਾਣਾ ਚਾਹੀਦਾ ਵਾ ਇੱਕ, ਇਸ ਇਸ ਟਾਈਪ ਦਾ ਗਾਣਾ ਚਾਹੀਦਾ। ਮੈਂ ਕਿਹਾ ਜੀ ਹੈਗਾ। ਕਹਿੰਦਾ ਭੇਜ। ਮੈਂ ਕਿਹਾ ਭਾਜੀ ਪੇਮੈਂਟ ਦਓਗੇ? ਲੈ ਹੁਣ ਤੂੰ ਸਾਡੇ ਕੋਲ ਪੇਮੈਂਟ ਲਏਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਅਸੀਂ ਹਮੇਸ਼ਾ ਔਨ ਰਿਕਾਰਡ ਯਾਨੀ ਕਿ ਕੈਮਰੇ ਤੇ ਜਾਂ ਫਿਰ ਸਕਰੀਨ ਤੇ ਚੱਲਦੀਆਂ ਹੋਈਆਂ ਜਾਂ ਗਾਉਂਦੀਆਂ ਹੋਈਆਂ ਤਸਵੀਰਾਂ ਤਾਂ ਜ਼ਰੂਰ ਵੇਖਦੇ ਆ, ਪਰ ਕੈਮਰੇ ਪਿੱਛੇ ਕੌਣ ਕਿੰਨੀ ਕੁ ਮਿਹਨਤ ਕਰਦਾ ਹੈ, ਕੌਣ ਕਿੱਦਾਂ ਲਿਖਦਾ ਹੈ, ਕੌਣ ਕਿੱਦਾਂ ਰਿਕਾਰਡ ਕਰਦਾ, ਉਹ ਚੀਜ਼ ਹਮੇਸ਼ਾ ਆਪਾਂ ਜਦੋਂ ਵੀ ਕਦੇ ਵੀ ਦੇਖਦੇ ਆ, ਉਹ ਚੀਜ਼ ਜਿਹੜੀ ਆ ਹਮੇਸ਼ਾ ਅਸੀਂ ਮਿਸ ਕਰਦੇ ਆ ਤੇ ਹਮੇਸ਼ਾ ਅਸੀਂ ਉਸ ਇਨਸਾਨ ਨੂੰ ਜਾਣਦੇ ਜੋ ਕਿ ਜਿਹਨੂੰ ਆਪਾਂ ਵੇਖਦੇ ਤੇ ਜੋ ਸਕਰੀਨ ਤੇ ਆ। ਤੇ ਅੱਜ ਸਾਡੇ ਨਾਲ ਜਿਹੜੇ ਲੇਖਕ ਮੌਜੂਦ ਨੇ, ਲਾਡਾ ਪਰਦੇਸ਼ੀ ਜੀ ਮੌਜੂਦ ਨੇ, ਜੋ ਕਿ 130 ਗਾਣੇ ਜਿਹੜੇ ਨੇ ਲਿਖ ਚੁੱਕੇ ਨੇ, ਉਹਨਾਂ ਦੇ ਰਿਕਾਰਡਡ ਵੀ ਹੈ, YouTube ਤੇ ਵੀ ਆਈ ਹੋਏ ਨੇ। ਤੇ ਅੱਜ ਇਹਨਾਂ ਨਾਲ ਡਾਇਰੈਕਟ ਗੱਲ ਕਰਦੇ ਕਿ ਕਿਸ ਤਰੀਕੇ ਦਾ ਲਾਈਫ ਦੇ ਵਿੱਚ ਸਟਰਗਲ ਜਿਹੜਾ ਆ ਕਰਨਾ ਪਿਆ, ਕਿੰਨੇ ਕੁ ਜ਼ਿਆਦਾ ਓਪਰਚੁਨਿਟੀ ਤੇ ਜੇਕਰ ਮਿਲੀਆਂ ਨੇ ਤੇ ਕਿਸ ਲੈਵਲ ਦੀਆਂ ਜਿਹੜੀਆਂ ਨੇ ਮਿਲੀਆਂ ਨੇ, ਤੇ ਕਿਸਮਤ ਦੀ ਆਪਾਂ ਗੱਲ ਕਰੀਏ ਕਿ ਕਿੰਨਾ ਕੁ ਜ਼ਿਆਦਾ ਕਿਸਮਤ ਨੇ ਜਿਹੜਾ ਸਾਥ ਦਿੱਤਾ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ, the city headlines ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸਰ, ਆਪਾਂ ਦੇਖਦੇ ਆ ਜੋ ਇਨਸਾਨ ਗਾਉਂਦਾ ਹੈ ਨਾ, ਹਮੇਸ਼ਾ ਉਹੀ ਚਮਕਦਾ ਹੈ। ਜਿਵੇਂ ਕਿ ਆਪਾਂ ਕਿਸੇ ਵੀ ਸਿੰਗਰ ਨੂੰ ਲੈ ਲਿਆ, ਕਿਸੇ ਵੀ ਕਲਾਕਾਰ ਨੂੰ ਲੈ ਲਿਆ, ਐ ਨਹੀਂ ਪਤਾ ਵੀ ਡਾਇਲੋਗ ਕਿਹਨੇ ਲਿਖੇ ਆ ਜਾਂ ਰਾਈਟ ਕਿਹਨੇ ਲਿਖਿਆ, ਗਾਣਾ ਕਿਹਨੇ ਲਿਖਿਆ। ਹਮੇਸ਼ਾ ਹੀ ਅਸੀਂ ਉਹਨਾਂ ਵੱਲ ਨੂੰ ਧਿਆਨ ਦਿੰਦੇ, ਅਸੀਂ ਉਹ ਸਿਰਫ ਉਹਨੂੰ ਧਿਆਨ ਦਿੰਦੇ, ਇਹ ਸਿੰਗਰ ਹੈ, ਇਹ ਗਾਣਾ ਗਾਉਂਦਾ ਹੈ। ਸਰ, ਤੁਹਾਡੀ ਵੀ ਕੁਝ ਇਸ ਤਰੀਕੇ ਦੀ ਲਾਈਫ ਰਹੀ ਹੈ, ਕਿਉਂਕਿ ਤੁਸੀਂ ਬਤੌਰ ਇੱਕ ਰਾਈਟਰ ਹੋ, ਸਰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਬਿਲਕੁਲ। ਜਿਹੜਾ ਇੱਕ ਰਾਈਟਰ ਹੈ ਨਾ ਜੀ, ਕੋਈ ਵੀ ਫਿਲਮ ਹੈ ਚਾਹੇ ਗਾਣਾ ਆ, ਉਹਦੇ ਜਿੰਨੇ ਪਰਦੇ ਦੇ ਉੱਪਰ ਸ਼ਖਸ ਕੰਮ ਕਰ ਰਹੇ ਜਿਹੜੇ ਤੁਸੀਂ ਦੇਖ ਰਹੇ ਹੋ, ਉਹਦੇ ਨਾਲੋਂ ਜ਼ਿਆਦਾ ਪਰਦੇ ਦੇ ਪਿੱਛੇ ਹੁੰਦੇ ਨੇ ਜਿਹੜੇ ਦਿਖਾਈ ਨਹੀਂ ਦਿੰਦੇ।
ਹੂੰ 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 ਬਿਲਕੁਲ ਜੀ।
ਉਹਨਾਂ ਨੂੰ ਆਪਾਂ ਹਨਾ ਬੈਕ ਦਾ ਸਕਰੀਨ ਕਹਿ ਸਕਦੇ ਜਾਂ ਕੁਝ ਵੀ ਕਹਿ ਸਕਦੇ ਹਾਂ।
ਹੂੰ
ਤੇ ਇਦਾਂ ਦਾ ਹੀ ਕੁਝ ਸਾਡਾ ਗੀਤਕਾਰਾਂ ਦਾ ਹੁੰਦਾ ਕਿ ਸਾਨੂੰ ਬਹੁਤ ਘੱਟ ਲੋਕ ਜਿਹੜੇ ਉਹ ਜਾਣਦੇ ਹੁੰਦੇ ਨੇ, ਔਰ ਖਾਸ ਕਰ ਜਿਹੜੇ ਮਿਊਜ਼ਿਕ ਲਾਈਨ ਨਾਲ ਅਟੈਚਡ ਨੇ ਉਹ ਲੋਕ ਹੀ ਜਾਣਦੇ ਹੁੰਦੇ ਤਕਰੀਬਨ ਕਿ ਹਾਂ ਇਹ ਗਾਣਾ ਕਿਹਨੇ ਲਿਖਿਆ ਜਾਂ ਕਿਹਨੇ ਕੀਤਾ।
ਹੂੰ ਹੂੰ
ਮਿਊਜ਼ਿਕ ਡਾਇਰੈਕਟਰ ਹੋਇਆ, ਗੀਤਕਾਰ ਹੋਇਆ, ਇਹ ਹਮੇਸ਼ਾ ਸਕਰੀਨ ਦੇ ਪਿੱਛੇ ਰਹਿੰਦੇ ਨੇ।
ਹੂੰ ਬਿਲਕੁਲ। ਸਰ, ਆਪਾਂ ਦੇਖਦੇ ਹਾਂ ਨਾ, ਜਦੋਂ ਆਪਾਂ ਗਾਣਾ ਲਿਖਦੇ ਆ, ਕੋਈ ਵੀ ਚੀਜ਼ ਰੱਖਦੇ ਆ, ਹੁਣ ਮੈਂ ਵੀ ਇੱਕ ਐਂਕਰ ਆ, ਇੱਕ ਰਿਪੋਰਟਰ ਆ, ਜਦੋਂ ਆਪਾਂ ਰਿਕਾਰਡਡ ਕਰਦੇ ਆ, ਕੋਈ ਵੀ ਖਬਰ ਕਰ ਐਂਡ ਦੇ ਵਿੱਚ ਨਾ, ਪਰ ਜਿਹਦੇ ਨਾਲ ਆਪਾਂ ਕੰਮ ਕਰ ਰਹੇ ਆ ਉਹਨਾਂ ਦਾ ਨਾਮ ਜ਼ਰੂਰ ਆਉਂਦਾ ਆ। ਜਿਵੇਂ ਮੈਂ ਕਹਾਂ ਅੱਜ ਮੈਂ ਕੈਮਰਾ ਨਾਲ ਸੇਵਕ ਸਿੰਘ ਦੇ ਨਾਲ, ਤੇ ਤੁਹਾਡਾ ਵੀ ਕੁਝ ਇਸ ਤਰੀਕੇ ਦਾ ਨਾਮ ਆਉਂਦਾ ਜਦੋਂ ਤੁਸੀਂ ਗਾਣੇ ਲਿਖਦੇ ਹੋ ਤਾਂ ਗਾਣੇ ਦੇ ਵਿੱਚ ਇੱਕ ਰਾਈਟਰ ਦਾ ਨਾਮ ਆਉਂਦਾ ਆ?
ਬਿਲਕੁਲ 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 ਜੀ, ਹਰ ਰਾਈਟਰ ਜਿਹੜਾ ਉਹ ਆਪਣੇ ਗਾਣੇ ਦੇ ਵਿੱਚ ਇੱਕ ਆਪਣਾ ਸਾਈਨ ਚਿੰਨ੍ਹ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਕੋਈ ਵੀ ਆਪਣਾ ਇੱਕ ਨਾਂ ਜਿਹੜਾ ਆਪਣਾ ਪ੍ਰਫੁੱਲਤ ਨਾਮ ਹੁੰਦਾ ਜਾਂ ਨਾਂ ਚੁਆਇਸ ਕੀਤਾ ਹੁੰਦਾ ਕਿਸੇ ਦਾ।
ਜੀ।
ਹੁਣ ਜਿਵੇਂ ਮੇਰਾ ਰੀਅਲ ਨਾਂ ਕੁਛ ਹੋਰ ਹੈ ਅਤੇ ਗੀਤਕਾਰੀ ਦੇ ਵਿੱਚ ਜਿੱਦਾਂ ਮੇਰਾ ਨਾਂ ਲਾਡਾ ਪਰਦੇਸੀ ਆ, ਅਤੇ ਉਹ ਸਾਈਨ ਚਿੰਨ੍ਹ ਛੱਡਣ ਵਾਸਤੇ ਹਰ ਗਾਣੇ ਦੇ ਲਾਸਟ ਦੇ ਵਿੱਚ, ਅੱਜ ਕੱਲ੍ਹ ਤਾਂ ਟੋਪਿਕ ਚੇਂਜ ਹੋ ਗਿਆ, ਅੱਜ ਕੱਲ੍ਹ ਤਾਂ ਲੋਕ ਸਟਾਰਟਿੰਗ 'ਚ ਵੀ ਦੇਣ ਲੱਗ ਗਏ ਆ, ਲੇਕਿਨ ਪਹਿਲਾਂ ਕੀ ਹੁੰਦਾ ਸੀ, ਸਭ ਤੋਂ ਲਾਸਟ ਵਾਲੇ ਅੰਤਰੇ ਦੇ ਵਿੱਚ ਅਸੀਂ ਉਸ ਹਿਸਾਬ ਨਾਲ ਗਾਣੇ ਦੇ ਵਿੱਚ ਆਪਣਾ ਜਿਹੜਾ ਨਾਂ ਸੀਗਾ ਉਹਨੂੰ ਐਡਜਸਟ ਕਰ ਲੈਂਦੇ ਸੀ ਵੀ ਜਿਵੇਂ ਉਹ ਸਟੋਰੀ ਜਿਹੜੀ ਸਾਡੀ ਚੱਲਦੀ ਆ ਰਹੀ ਆ ਅਤੇ ਲਾਸਟ 'ਤੇ ਉਹ ਮਤਲਬ ਜਿਹੜਾ ਪਾਤਰ ਆ ਉਹਦਾ ਨਾਂ ਲੈ ਕੇ ਉਹ ਸਿੰਗਰ ਉਹ ਗਾ ਦਿੰਦਾ ਆ ਅਤੇ ਉਹ ਸਾਨੂੰ ਇੰਨਾ ਹੋ ਜਾਂਦਾ ਕਿ ਹਾਂ ਸਾਡਾ ਲਿਖਿਆ ਆ ਅਤੇ ਸਾਡਾ ਨਾਂ ਆਇਆ ਵਿੱਚ।
ਹੂੰ ਹੂੰ ਜੀ। ਜੀ। ਹੂੰ ਹੂੰ ਜੀ। ਬਿਲਕੁਲ।
ਬਟ ਇਹਦੇ ਵਿੱਚ ਨਾ ਬਹੁਤ ਕੁਝ ਹੇਰਾ ਫੇਰੀਆਂ ਵੀ ਹੋ ਜਾਂਦੀਆਂ ਨੇ, ਬਹੁਤ ਕੁਝ ਹੋ ਜਾਂਦਾ ਆ ਜਿਹੜਾ ਕਈ ਗੀਤਕਾਰਾਂ ਨਾਲ ਹੁੰਦਾ ਆ, ਕਈ ਵਿਚਾਰੇ ਬੋਲ ਪਾਉਂਦੇ ਆ, ਕਈ ਨਹੀਂ ਬੋਲ ਪਾਉਂਦੇ।
ਹੂੰ ਜੀ।
ਅਤੇ ਮੇਰੇ ਨਾਲ ਵੀ ਬੜੇ ਧੱਕੇ ਹੋਏ ਨੇ, ਬੜਾ ਕੁਛ ਹੋਇਆ, ਮੇਰੇ ਗੀਤਾਂ ਨਾਲ ਬੜੀ ਛੇੜਛਾੜ ਹੋਈ ਆ, ਹੁਣ ਤੱਕ ਹੁੰਦੀ ਆਈ ਆ, ਪਰ ਅਸੀਂ ਕਿਸੇ ਨੂੰ ਬਲੇਮ ਨਹੀਂ ਕਰਦੇ, ਆਖੀਦਾ ਚਲੋ ਛੱਡੋ, ਜੋ ਹੋ ਗਿਆ ਹੋ ਗਿਆ।
ਅੱਛਾ। ਅੱਛਾ। ਹੂੰ। ਸਰ, ਇੱਕ ਲੇਖਕ ਹੁੰਦੇ ਕੌਣ ਹੈ? ਕਿਉਂਕਿ ਆਪਾਂ ਦੇਖਦੇ ਆ ਇੱਕ ਕਿਤਾਬ ਲਿਖ ਰਿਹਾ ਉਹ ਵੀ ਇੱਕ ਲੇਖਕ ਆ, ਗਾਣੇ ਲਿਖ ਰਿਹਾ ਉਹ ਵੀ ਇੱਕ ਲੇਖਕ ਆ, ਕਿਸੇ ਦੀ ਕਹਾਣੀ ਨੂੰ ਬਿਆਨ ਕਰ ਰਿਹਾ ਉਹ ਵੀ ਇੱਕ ਲੇਖਕ ਆ, ਕਵਿਤਾ ਲਿਖ ਰਿਹਾ ਉਹ ਵੀ ਇੱਕ ਲੇਖਕ ਆ।
ਬਿਲਕੁਲ।
ਲੇਖਕ ਇੰਨੇ ਟਾਈਪ ਦੇ ਹੁੰਦੇ ਨੇ, ਪ੍ਰਕਾਰ ਦੇ ਹੁੰਦੇ ਆ, ਤੇ ਲੇਖਕ ਹੁੰਦਾ ਕੀ ਹੈ?
ਲੇਖਕ ਇੱਕ ਬਹੁਤ ਹੀ ਸੂਖਮ ਜਿਹਾ ਔਰ ਬਹੁਤ ਹੀ ਮਤਲਬ ਬੱਚਿਆਂ ਵਾਂਗੂ ਨਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬੜਾ ਸੋਹਲ ਜਿਹਾ, ਜਿਹਨੂੰ ਕਹਿ ਦਿੰਦੇ ਹਾਂ ਇੱਕ ਛੋਟੇ ਬੱਚੇ ਵਾਂਗ ਨਾਜ਼ੁਕ ਜਿਹਾ, ਅਤੇ ਉਹ ਚੀਜ਼ ਹੁੰਦੀ ਆ ਸਾਡੇ ਥੋਟ ਜਿਹੜੇ ਹੁੰਦੇ ਨੇ।
ਹੂੰ
ਅਤੇ ਅਸੀਂ ਕਿਸੇ ਨਾਲ ਬਹਿਸ ਨਹੀਂ ਕਰ ਸਕਦੇ, ਕਿਸੇ ਨਾਲ ਲੜਦੇ ਨਹੀਂ, ਅਸੀਂ ਬੜੇ ਭਾਵੁਕ ਹੁੰਦੇ ਹਾਂ ਔਰ ਬੜੀ ਜਲਦੀ ਅਸੀਂ ਇੱਕ ਦੂਜੇ ਨੂੰ ਮਤਲਬ ਦੂਸਰੇ ਬੰਦੇ ਨੂੰ ਮਾਫ ਕਰ ਦਿੰਦੇ ਹਾਂ ਔਰ ਕਿਸੇ ਦੀ ਗਲਤੀ ਨੂੰ ਆਪਾਂ ਭੁੱਲ ਵੀ ਜਾਂਦੇ ਹਾਂ, ਵੀ ਆਪਣੇ ਉੱਪਰ ਅਸੀਂ ਸਾਰਾ ਕੁਛ ਲੈ ਲੈਂਦੇ ਹਾਂ ਵੀ ਚੱਲ ਕੋਈ ਗੱਲ ਨਹੀਂ।
ਭੁੱਲ ਵੀ ਜਾਂਦੇ। ਹੂੰ
ਬਟ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਬੜੇ ਧੱਕੇ ਹੁੰਦੇ ਨੇ, ਸਾਡੇ ਨਾਲ ਹਮੇਸ਼ਾ ਹੀ ਇਦਾਂ ਹੁੰਦਾ ਗੀਤਕਾਰਾਂ ਦੇ ਨਾਲ। ਜਿਹੜਾ ਇੰਡਸਟਰੀ ਦੇ ਵਿੱਚ ਸ਼ੁਰੂ ਤੋਂ ਧੱਕਾ ਹੁੰਦਾ ਆਇਆ ਵਾ, ਬਹੁਤ ਪੁਰਾਣੇ ਸਮੇਂ ਤੋਂ ਤੇ ਹੁਣ ਤੱਕ ਵੀ, ਅੱਜ ਵੀ ਹੋ ਰਿਹਾ ਆ, ਪਰ ਇਹਦਾ ਨਾ ਕੋਈ ਸੋਲੂਸ਼ਨ ਅੱਜ ਤੱਕ ਲੱਭਿਆ ਨਹੀਂ ਹੈਗਾ।
ਲੱਭਿਆ ਨਹੀਂ।
ਵੀ ਕੋਈ ਵੀ ਗੀਤਕਾਰ ਦਾ ਜਿਹੜਾ ਗੀਤਕਾਰ ਨਾਲ ਧੱਕਾ ਹੁੰਦਾ ਵਾ, ਸਾਨੂੰ ਪੈਸੇ ਤੱਕ ਨਹੀਂ, ਪੈਸੇ ਤੇ ਚਲੋ ਮਿਲਦੇ ਬਹੁਤ ਦੂਰ ਦੀ ਗੱਲ, ਸਾਡਾ ਨਾਂ ਤੱਕ ਨਹੀਂ ਕਈ ਵਾਰ ਮਿਲਦਾ। ਹੁਣ ਮੈਂ ਹੀ ਤੁਹਾਨੂੰ ਦੱਸ ਦਿੰਦਾ, ਮੇਰੇ ਜਿਹੜੇ ਗਾਣੇ ਆ, ਮੈਂ ਤੁਹਾਨੂੰ ਸਕਰੀਨਸ਼ਾਟ ਦੇ ਦਿੰਦਾ, ਤੁਸੀਂ ਉਹਦੇ ਵਿੱਚ ਲਾ ਦਿਓ। ਕਈ ਇਹੋ ਜਿਹੇ ਸਿੰਗਰ ਨੇ, ਗਾਣਾ ਮੇਰਾ ਲਿਖਿਆ ਆ, ਗਾ ਮੇਰਾ ਰਹੇ ਆ, ਸਾਰਾ ਕੁਝ ਮੇਰਾ ਆ, ਡਿਸਕ੍ਰਿਪਸ਼ਨ ਦੇ ਵਿੱਚ ਜਾਂ ਰੈਪਰ ਦੇ ਉੱਤੇ ਗੀਤਕਾਰ ਦਾ ਨਾਂ ਹੀ ਨਹੀਂ ਲਿਖ ਰਹੇ। ਡਿਸਕ੍ਰਿਪਸ਼ਨ ਦੇ ਵਿੱਚ ਐਡੀ ਲੰਮੀ ਡਿਸਕ੍ਰਿਪਸ਼ਨ ਲਿਖ ਦੇਣਗੇ, ਸਾਰੇ ਪਿੰਡ ਦੇ ਨਾਂ ਲਿਖ ਦੇਣਗੇ, ਆਪਣਾ ਸਿੰਗਰ ਦਾ ਨਾਂ ਤੇ ਹੋ ਗਿਆ, ਮਿਊਜ਼ਿਕ ਡਾਇਰੈਕਟਰ ਦਾ ਹੋ ਗਿਆ, ਵੀਡੀਓ ਡਾਇਰੈਕਟਰ ਦਾ ਹੋ ਗਿਆ, ਸਪੈਸ਼ਲ thanks ਲੋਕਾਂ ਦੇ ਕਰ ਦੇਣਗੇ, ਸਰਪੰਚਾਂ ਤੱਕ ਦੇ ਨਾਂ ਲਿਖ ਦੇਣਗੇ। ਤੇ ਉਹ ਇਸ ਚੀਜ਼ ਨੂੰ ਭੁੱਲ ਜਾਂਦੇ ਆ ਕਿ ਯਾਰ ਜਿਹੜੇ ਬੰਦੇ ਨੇ ਗੀਤ ਲਿਖਿਆ, ਜਿੱਥੋਂ ਇਹ ਟੌਪਿਕ ਸ਼ੁਰੂ ਹੋਇਆ, ਜਿੱਥੋਂ ਇਹ ਕਹਾਣੀ ਸ਼ੁਰੂ ਹੋਈ, ਉਹ ਬੰਦੇ ਦਾ ਨਾਂ ਲਿਖਣ ਲਈ ਤੁਹਾਡੇ ਕੋਲ ਜਗ੍ਹਾ ਹੀ ਨਹੀਂ ਬਚੀ। ਮੈਂ ਤੁਹਾਨੂੰ ਆਪਣੇ ਗਾਣਿਆਂ ਦੇ ਵਿੱਚੋਂ ਦਿਖਾ ਦਿੰਦਾ, ਮੈਂ 35 ਤੋਂ 40 ਗਾਣੇ ਸਕਰੀਨਸ਼ਾਟ ਕਰਕੇ ਰੱਖੇ ਹੋਏ ਨੇ, ਜਿਨ੍ਹਾਂ ਦੀ ਡਿਸਕ੍ਰਿਪਸ਼ਨ ਦੇ ਵਿੱਚ ਮੇਰਾ ਨਾਂ ਹੀ ਨਹੀਂ ਹੈਗਾ।
ਮਤਲਬ ਤੁਹਾਡੇ ਨਾਲ ਇਹ ਧੱਕਾ ਹੋ ਚੁੱਕਿਆ
ਮੇਰੇ ਨਾਲ ਹੋ ਰਿਹਾ ਜੀ, ਹੋ ਰਿਹਾ। ਮੈਂ ਮੇਲਾਂ ਪਾ ਪਾ ਕੇ ਥੱਕ ਗਿਆ।
ਅੱਛਾ।
ਮੇਰਾ ਵਰਲਡ ਫੇਮਸ ਗੀਤ ਹੈ ਜੀ, ਬੱਸਾਂ ਵੇ ਸਿਰ 'ਚ ਕਰਾਉਂਦਾ ਲੈ ਦੇ ਕਾਰ ਮਰੂਤੀ ਵੇ, ਤੁਸੀਂ ਸੁਣਿਆ ਹੋਵੇਗਾ, ਦੀਪ ਢਿੱਲੋਂ ਸੁਦੇਸ਼ ਕੁਮਾਰੀ ਜੀ ਨੇ ਗਾਇਆ। ਮੈਨੂੰ ਅੱਜ ਨਾਂ ਲੈਣ 'ਚ ਕੋਈ ਸੰਕੋਚ ਨਹੀਂ, ਮੈਂ ਜਿੰਨੇ ਜਿੰਨੇ ਜੋ ਜੋ ਕੀਤਾ ਮੈਂ ਨਾਂ ਲਵਾਂਗਾ, ਕਿਉਂਕਿ ਮੇਰੇ ਨਾਲ ਹੋਇਆ। ਬਿਲਕੁਲ। ਤੇ ਮੈਂ ਕਿਹੜਾ ਕੋਈ ਝੂਠ ਬੋਲ ਰਿਹਾ। ਮੇਰਾ ਗਾਣਾ ਬੱਸਾਂ ਵੇ ਸਿਰ 'ਚ ਕਰਾਉਂਦਾ ਲੈ ਦੇ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ, ਬੱਚੇ ਬੱਚੇ ਨੇ ਸੁਣਿਆ ਅੱਜ ਤੱਕ। ਉਹ 12 ਸਾਲ ਪਹਿਲਾਂ ਗਾਣਾ ਮੇਰਾ ਆਇਆ, ਅੱਜ ਵੀ ਉਹ ਫੇਮਸ ਆ। ਹੁਣ ਰੀਲਾਂ ਦੇ ਦੌਰ ਦੇ ਵਿੱਚ ਵੀ ਉਹਦੇ ਉੱਤੇ ਪਤਾ ਨਹੀਂ ਕਿੰਨੀਆਂ ਕੁ ਰੀਲਾਂ ਬਣ ਰਹੀਆਂ ਨੇ।
ਦੱਸੋਗੇ ਕਿ ਕਿਸ ਤਰੀਕੇ ਦੀ ਇਸ ਗਾਣੇ ਦੇ ਨਾਲ ਛੇੜਛਾੜ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਤੁਹਾਡੇ ਨਾਲ ਜਿਹੜਾ ਧੱਕਾ ਜਿਹੜਾ ਕੀਤਾ ਗਿਆ ਹੈ?
ਸਭ ਤੋਂ ਵੱਡੀ ਛੇੜਛਾੜ ਤੇ ਮੇਰੇ ਗਾਣੇ ਨਾਲ ਇਹ ਹੋਈ ਕਿ ਮੇਰਾ ਜਿਹੜਾ ਲਾਸਟ ਅੰਤਰਾ, ਜਿਹੜਾ ਆਪਾਂ ਕਹਿ ਦਿੰਦੇ ਆ ਲਾਸਟ ਅੰਤਰੇ ਦੇ ਵਿੱਚ ਜਿੱਥੇ ਮੇਰਾ ਨਾਂ ਆ, ਮੇਰਾ ਨਾਂ ਲਿਆ ਗਿਆ। ਇਹ ਨਹੀਂ ਵੀ ਮੇਰਾ ਨਾਂ ਨਹੀਂ ਲਿਆ ਗਿਆ। ਛੇੜਛਾੜ ਇੱਥੇ ਹੋਈ ਕਿ ਮੇਰੇ ਨਾਂ ਦੇ ਨਾਲ ਕਿਸੇ ਹੋਰ ਗੀਤਕਾਰ ਦਾ ਨਾਂ ਐਡਜਸਟ ਕਰ ਦਿੱਤਾ ਗਿਆ, ਐਡ ਕਰ ਦਿੱਤਾ ਗਿਆ ਕਿ ਉਹਦੇ ਵਿੱਚ ਉਹ ਕ੍ਰੈਡਿਟ ਜਿਹੜਾ ਆ, ਉਹ ਦੂਜੇ ਗੀਤਕਾਰ ਜਿਹੜਾ ਮੇਰੇ ਤੋਂ ਜ਼ਿਆਦਾ ਫੇਮਸ ਆ ਜਾਂ ਫੇਮਸ ਹੋਊਗਾ, ਮੈਨੂੰ ਤੇ ਇਸ ਗੱਲ ਦਾ ਪਤਾ ਨਹੀਂ, ਤੇ ਉਹ ਸਾਰਾ ਕ੍ਰੈਡਿਟ ਜਿਹੜਾ ਆ ਉਹਨੂੰ ਚਲਾ ਜਾਂਦਾ।
ਐਡ ਕਰਤਾ।
ਜਿਹੜੇ music industry ਦੇ ਲੋਕ ਨੇ ਉਹ ਤੇ ਜਾਣਦੇ ਆ ਕਿ ਇਹ ਗਾਣਾ ਲਾਡੇ ਪਰਦੇਸੀ ਦਾ ਲਿਖਿਆ। ਜਿਹੜੇ ਆਮ ਲੋਕ ਨੇ, ਤੁਹਾਡੇ ਵਰਗੇ ਆ, ਆਮ ਲੋਕ ਨੇ ਜਿਹੜੇ, ਉਹਨਾਂ ਨੇ ਤੇ ਜਿਹੜਾ ਜ਼ਿਆਦਾ ਫੇਮਸ ਹੈ ਗੀਤਕਾਰ, ਉਹ ਕ੍ਰੈਡਿਟ ਉਹਨੂੰ ਦੇ ਦਿੱਤਾ ਕਿ ਹਾਂ ਉਹਦਾ ਗਾਣਾ ਲਿਖਿਆ ਆ, ਲਾਡੇ ਪਰਦੇਸੀ ਨੂੰ ਤੇ ਲੋਕਾਂ ਨੇ ਇਗਨੋਰ ਮਾਰਤਾ। ਠੀਕ ਹੈ, ਉਸ ਤੋਂ ਬਾਅਦ ਡਿਸਕ੍ਰਿਪਸ਼ਨ ਦੇ ਵਿੱਚ ਮੇਰਾ ਨਾਂ ਨਹੀਂ ਆ, ਡਿਸਕ੍ਰਿਪਸ਼ਨ ਦੇ ਵਿੱਚ ਉਸ ਗੀਤਕਾਰ ਦਾ ਨਾਂ ਆ। ਮੈਂ ਕੰਪਨੀ ਦੇ ਮੇਲ ਦੇ ਉੱਤੇ ਘੱਟੋ ਘੱਟ 10 ਮੇਲਾਂ ਪਾਈਆਂ, ਫੋਨ ਕਰਦਾ, ਫੋਨ ਨਹੀਂ ਚੱਕਦੇ ਕੰਪਨੀਆਂ ਵਾਲੇ, ਕਿਉਂਕਿ ਉਹਨਾਂ ਨੇ ਅੱਗੇ ਮੈਨੇਜਰ ਰੱਖੇ ਹੋਏ ਆ, ਮੈਨੇਜਰ ਫੋਨ ਨਹੀਂ ਚੱਕਦੇ। ਫਿਰ ਮੇਲਾਂ ਪਾਈਆਂ, ਮੇਲਾਂ ਦਾ ਕੋਈ ਰਿਪਲਾਈ ਨਹੀਂ ਆ ਰਿਹਾ। ਠੀਕ ਹੈ, ਅਸੀਂ ਕੰਮਾਂ ਕਾਰਾਂ ਵਾਲੇ ਬੰਦੇ ਆ, ਪਰਿਵਾਰ ਵਾਲੇ ਬੰਦੇ, ਘਰੋਂ ਕੰਮ, ਇੱਥੋਂ ਕੰਮ ਕਾਰ ਛੱਡ ਕੇ ਮੈਂ ਚੰਡੀਗੜ੍ਹ ਜਾ ਕੇ ਤਿੰਨ ਗੇੜੇ ਮੈਂ ਚੰਡੀਗੜ੍ਹ ਕੰਪਨੀ ਦੇ ਆਫਿਸ 'ਚ ਜਾ ਕੇ ਮਾਰ ਕੇ ਆਇਆ ਕਿ ਇਹਨੂੰ ਸਹੀ ਕਰੋ, ਇਹਨੂੰ ਸਹੀ ਕਰੋ।
12 ਸਾਲ ਬਾਅਦ ਹੁਣ ਇਹ ਮਤਲਬ ਜਿਹੜਾ ਮੇਰਾ ਨਾਂ ਆ ਡਿਸਕ੍ਰਿਪਸ਼ਨ ਦੇ ਵਿੱਚ ਸਹੀ ਕੀਤਾ ਗਿਆ, ਉਹ ਵੀ ਦਫ਼ਤਰਾਂ ਦੇ ਗੇੜੇ ਮਾਰ ਮਾਰ ਕੇ ਤੇ ਮੇਲਾਂ ਪਾ ਪਾ ਕੇ ਹੁਣ ਜਾ ਕੇ ਡਿਸਕ੍ਰਿਪਸ਼ਨ 'ਚ।
ਇੰਨੇ ਜ਼ਿਆਦਾ ਖੱਜਲ ਖੁਆਰ ਹੋ ਕੇ। ਅੱਛਾ, ਇਹ ਇੱਕ ਵਾਰ ਆਪਾਂ ਇਹ ਸਿਲਸਿਲਾ ਅੱਗੇ ਜ਼ਰੂਰ ਸ਼ੁਰੂ ਕਰਾਂਗੇ, ਤੁਹਾਡੀ ਜ਼ਰੂਰ ਆਪਾਂ ਸੁਣਵਾਈ ਜਿਹੜੀ ਜਿਹੜੀ ਤੁਹਾਡੀ ਆਵਾਜ਼ ਆ ਲੋਕਾਂ ਤੱਕ ਜ਼ਰੂਰ ਪਹੁੰਚਾਵਾਂਗੇ। ਪਹਿਲਾਂ ਸਰ ਆਪਣੇ ਲਿਖੇ ਹੋਏ ਕੋਈ ਗੀਤ ਜਾਂ ਕੋਈ ਵੀ ਪੋਇਮ ਜਾਂ ਕੋਈ ਕਵਿਤਾ ਜੋ ਕਿ ਤੁਸੀਂ ਆਪ ਆਪਣੀ ਹੱਡ ਬੀਤੀ ਜਿਹੜੀ ਜ਼ਿੰਦਗੀ ਆ ਉਹਦੇ ਤੇ ਲਿਖਿਆ ਹੋਵੇ ਕੁਝ।
ਜੀ, ਇੱਕ ਕਵਿਤਾ ਬਿਲਕੁਲ ਮੈਂ ਲਿਖੀ ਤਾਂ ਆਪਣੇ ਨਿੱਜੀ ਤੇ ਸੀਗੇ, ਪਰ ਮੈਨੂੰ ਲੱਗਦਾ ਕਿ ਜੋ ਵੀ ਸਟਰਗਲ ਕਰ ਰਿਹਾ, ਪਿੰਡਾਂ ਤੋਂ ਉੱਠ ਕੇ ਸ਼ਹਿਰਾਂ ਦੇ ਵਿੱਚ ਆਏ ਨੇ, ਉਹਨਾਂ ਸਾਰਿਆਂ ਦੀ ਇਹ ਕਵਿਤਾ ਆ, ਇਹ ਮੇਰੀ ਇਕੱਲੇ ਦੀ ਕਵਿਤਾ ਨਹੀਂ ਹੈ।
ਹੂੰ ਹੂੰ ਜੀ ਜੀ ਬਿਲਕੁਲ।
ਇੱਕ ਸੁਪਨਾ ਕੀ ਸਜਾ ਬੈਠਾ ਹਾਂ, ਮੈਂ ਤਾਂ ਨੀਂਦ ਉਡਾ ਬੈਠਾ ਹਾਂ।
ਹੂੰ
ਇੱਕ ਸੁਪਨਾ ਕੀ ਸਜਾ ਬੈਠਾ ਹਾਂ, ਮੈਂ ਤਾਂ ਨੀਂਦ ਉਡਾ ਬੈਠਾ ਹਾਂ। ਸ਼ਹਿਰ 'ਚ ਘਰ ਬਣਾ ਲਿਆ ਏ, ਪਰ ਸਾਰਾ ਪਿੰਡ ਗਵਾ ਬੈਠਾ ਹਾਂ।
ਹੂੰ
ਉਹ ਸਾਈਕਲ ਵਾਲੀ ਰੇਸ ਨਹੀਂ ਥਿਆਈ, ਉਹ ਸਾਈਕਲ ਵਾਲੀ ਰੇਸ ਨਹੀਂ ਥਿਆਈ, ਭਾਵੇਂ 100 ਤੱਕ ਕਾਰ ਭਜਾ ਬੈਠਾ ਹਾਂ।
ਹੂੰ
ਤੇ ਬੱਚੇ ਭੁੱਲ ਗਏ ਪਾਪਾ ਕਹਿਣਾ, ਆਖਣਾ ਡੈਡ ਸਿਖਾ ਬੈਠਾ ਹਾਂ।
ਹੂੰ ਹੂੰ ਹੂੰ
ਤੇ ਘਰ ਵਾਲੀ ਤੋਂ ਲੈਕਚਰ ਸੁਣਨਾ ਪੈ ਗਿਆ, ਘਰ ਵਾਲੀ ਚੋਂ ਲੈਕਚਰ ਸੁਣਨਾ ਪੈ ਗਿਆ, ਅੱਜ ਮੰਗਲ ਨੂੰ ਪੈਗ ਲਾ ਬੈਠਾ ਹਾਂ।
ਹੂੰ ਹੂੰ
ਤੇ ਦਿਲ ਦਾ ਦਰਦ ਨਹੀਂ ਮੁੱਕਿਆ ਲਾਡੇ, ਤੇ ਭਾਵੇਂ ਬਾਈਪਾਸ ਸਰਜਰੀ ਕਰਾ ਬੈਠਾ ਹਾਂ।
ਹੂੰ ਹੂੰ।
ਇੱਕ ਸੁਪਨਾ ਕੀ ਸਜਾ ਬੈਠਾ ਹਾਂ, ਮੈਂ ਤਾਂ ਨੀਂਦ ਉਡਾ ਬੈਠਾ ਹਾਂ। ਸ਼ਹਿਰ 'ਚ ਘਰ ਬਣਾ ਲਿਆ ਏ, ਪਰ ਸਾਰਾ ਪਿੰਡ ਗਵਾ ਬੈਠਾ ਹਾਂ।
ਕਿਆ ਬਾਤ ਹੈ! ਇਹ ਮਤਲਬ ਤੁਹਾਡੀ ਆਪਣੀ ਜ਼ਿੰਦਗੀ ਤੇ।
ਜ਼ਿੰਦਗੀ ਤੇ ਆ ਜੀ, ਮੈਂ ਪਿੰਡ ਛੱਡ ਕੇ ਆਇਆ ਇੱਥੇ, ਬੇਸ਼ੱਕ ਮੈਂ ਆਪਣਾ ਘਰ ਬਣਾ ਲਿਆ।
ਕਿਹੜੇ ਪਿੰਡ ਦੇ ਹੋ ਸਰ ਤੁਸੀਂ?
ਅਸੀਂ ਬੇਸਿਕਲੀ ਗੁਰਦਾਸਪੁਰ ਤੋਂ ਬਿਲੋਂਗ ਕਰਦੇ ਹਾਂ, ਡੇਰਾ ਬਾਬਾ ਨਾਨਕ ਦੇ ਕੋਲ ਮੇਰਾ ਛੋਟਾ ਜਿਹਾ ਪਿੰਡ ਆ ਭੋਲੇ ਕੇ।
ਜੀ।
ਤੇ ਉੱਥੋਂ ਮੈਂ ਸੰਨ 2000 ਦੇ ਵਿੱਚ ਜਿਹੜਾ ਲੁਧਿਆਣੇ ਆ ਗਿਆ ਸੀ, ਤੇ 2015 ਦੇ ਵਿੱਚ ਮੈਂ ਆਪਣੀ ਫੈਮਿਲੀ ਨੂੰ ਵੀ ਇੱਥੇ ਸ਼ਿਫਟ ਕਰ ਲਿਆ ਸੀ, ਕਿਉਂਕਿ ਕਾਰੋਬਾਰ ਇੱਥੇ ਸਾਰੇ ਸੈੱਟ ਸੀਗੇ, ਤੇ ਫਿਰ ਬੱਚਿਆਂ ਦੀ ਪੜ੍ਹਾਈ ਦਾ ਉਹਦਾ ਸਾਰਾ ਦੇਖਣਾ ਸੀਗਾ।
ਹੂੰ ਹੂੰ। ਜੀ ਜੀ।
ਤੇ ਉਹ ਕਈ ਵਾਰ ਸੋਚਦਾ ਆ ਕਿ ਇੱਥੇ ਆ ਕੇ ਘਰ ਬਣਾ ਲਿਆ, ਕਾਰਾਂ ਲੈ ਲਈਆਂ, ਸਭ ਕੁਝ, ਪਰ ਮੈਂ ਇੱਥੇ ਇੱਕ ਘਰ ਤੇ ਬਣਾ ਲਿਆ, ਪਰ ਮੈਂ ਆਪਣਾ ਸਾਰਾ ਪਿੰਡ ਗਵਾ ਲਿਆ। ਸਾਰੇ ਪਿੰਡ ਨਾਲੋਂ ਅੱਜ ਟੁੱਟ ਕੇ ਮਤਲਬ ਬੈਠਾ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਮੈਂ ਆਪਣੇ ਪਿੰਡ ਨੂੰ ਬਹੁਤ ਮਿਸ ਕਰਦਾ ਹਾਂ। ਪਿੰਡ ਹਮੇਸ਼ਾ ਮੇਰੇ ਜ਼ਿਹਨ 'ਚ ਰਹਿੰਦਾ, ਮੇਰੇ ਦਿਮਾਗ 'ਚ ਰਹਿੰਦਾ।
ਕਿਆ ਬਾਤ ਹੈ! ਅੱਛਾ ਸਰ, ਬਹੁਤ ਕੁਝ ਲਾਈਫ ਦੇ ਵਿੱਚ ਦੇਖਿਆ, ਐਡੇ ਗਾਣੇ ਰਿਕਾਰਡਡ ਨੇ, YouTube ਤੇ ਵੀ ਹੈਗੇ ਨੇ, ਕਿਤੇ ਨਾ ਕਿਤੇ ਓਪਰਚੁਨਿਟੀ ਮਿਲੀ ਹੋਣੀ ਆ, ਪਰ ਕਿਤੇ ਨਾ ਕਿਤੇ ਤੁਹਾਨੂੰ ਪਤਾ ਵੀ ਨਹੀਂ ਲੱਗਿਆ ਹੋਣਾ ਕਿਉਂਕਿ ਤੁਹਾਡੇ ਨਾਲ ਧੱਕਾ ਹੀ ਇੰਨਾ ਜ਼ਿਆਦਾ ਹੋਇਆ।
ਹਾਂਜੀ,
ਤੇ ਤੁਸੀਂ ਕਿੰਨੇ ਕੁ ਜ਼ਿਆਦਾ ਇਹ ਚੀਜ਼ਾਂ ਜਿਹੜੀਆਂ ਨੇ ਫੇਸ ਕੀਤੀਆਂ ਨੇ?
ਮੈਂ ਤਾਂ ਤੁਹਾਨੂੰ ਦੱਸ ਰਿਹਾ ਜੀ, ਮੈਂ ਹਰ ਗਾਣੇ 'ਚ ਫੇਸ ਕੀਤੀ ਆ।
ਹੂੰ
ਮਤਲਬ ਮੇਰੇ ਕੁਝ 5, 4, 10 ਗਾਣੇ ਛੱਡ ਕੇ ਬਾਕੀ ਸਾਰਿਆਂ ਦੇ ਵਿੱਚ ਮੈਂ ਫੇਸ ਕਰਦਾ। ਇੱਕ ਤਾਂ ਇਹੋ ਜਿਹੇ ਮਹਾਂਪੁਰਸ਼ ਨੇ, ਹੁਣ ਮੈਂ ਮਹਾਂਪੁਰਸ਼ ਹੀ ਕਵਾਂਗਾ, ਉਹਨਾਂ ਨੂੰ ਕੀ ਕਵਾਂਗਾ।
ਹੂੰ। ਬਿਲਕੁਲ। ਹਾਂ
ਤੁਸੀਂ YouTube ਤੇ ਸਰਚ ਮਾਰੋ ਅਰਜਨ ਲਾਡਲਾ ਚਮਕੀਲਾ ਫੋਰਡ ਤੇ, ਮੇਰਾ ਵਰਲਡ ਫੇਮਸ ਗੀਤ ਹੈ।
ਹਾਂ ਹਾਂ। ਜੀ।
ਠੀਕ ਹੈ, ਉਹਦੇ ਵਿੱਚ ਚਮਕੀਲਾ ਫੋਰਡ ਤੇ, ਠੀਕ ਹੈ, ਤੇਰੇ ਪਿੰਡ ਵਿੱਚ ਲਾਉਂਦਾ ਮੈਂ ਵੀ ਗੇੜੀਆਂ ਚ ਲਾ ਕੇ ਚਮਕੀਲਾ ਫੋਰਡ ਤੇ, ਤੇਰਾ ਨਾਂ ਲੈ ਕੇ ਛੇੜ ਛੇੜ ਲੰਘਦੇ ਨੇ ਪਿੰਡ ਦੇ ਜਵਾਕ ਚੋਬਰਾ, ਅਰਜਨ ਲਾਡਲੇ ਨੇ ਗਾਇਆ, ਠੀਕ ਹੈ, ਨਾਲ ਉਹਦੇ ਫੀਮੇਲ ਸਿੰਗਰ ਦਾ ਮੈਂ ਨਾਮ ਭੁੱਲ ਗਿਆ, ਪਤਾ ਨਹੀਂ ਕਿੰਨੇ ਗਾਇਆ।
ਕਿਹੜਾ ਗੀਤ ਹੈ ਦੱਸੋਗੇ? ਹਾਂ ਹਾਂ। ਹੂੰ ਹਾਂ। ਹਾਂ।
ਬਟ ਉਹਦੇ ਵਿੱਚ ਕੀ ਆ, ਨਾਂ ਮੇਰਾ ਆ, ਨਾਂ ਉਹ ਲੈ ਵੀ ਮੇਰਾ ਰਿਹਾ।
ਹੂੰ।
ਉਹਦੇ ਵਿੱਚ ਵੀ ਉਹਨੇ ਮਤਲਬ ਮੇਰੇ ਪਿੰਡ ਦਾ ਨਾਂ ਕੱਟ ਕੇ ਆਪਣੇ ਪਿੰਡ ਦਾ ਨਾਂ ਐਡਜਸਟ ਕਰ ਲਿਆ ਸਿੰਗਰ ਨੇ, ਠੀਕ ਹੈ।
ਹੂੰ। ਹੂੰ।
ਉਸ ਤੋਂ ਬਾਅਦ ਕੀ ਕੀਤਾ, ਡਿਸਕ੍ਰਿਪਸ਼ਨ ਦੇ ਵਿੱਚ ਉਹਨੇ ਕਿਸੇ ਹੋਰ ਗੀਤਕਾਰ ਦਾ ਨਾਂ ਲਿਖਿਆ, ਆਪਣੇ ਦੋਸਤ ਦਾ, ਜਿਹੜਾ ਉਹਦਾ ਬਹੁਤ ਨਿੱਜੀ ਕੋਈ ਦੋਸਤ ਆ, ਉਹਦਾ ਨਾਂ ਲਿਖਤਾ ਡਿਸਕ੍ਰਿਪਸ਼ਨ 'ਚ।
ਅੱਛਾ।
ਜਦ ਮੈਂ ਉਹਨੂੰ ਕਾਲ ਕੀਤੀ, ਮੈਨੂੰ ਕਹਿੰਦਾ ਯਾਰ ਕੰਪਨੀ ਵਾਲਿਆਂ ਨੇ ਲਿਖਤਾ, ਤੇ ਮੈਂ ਕਿਹਾ ਠੀਕ ਕਰਾਓ।
ਅੱਛਾ। ਹਾਂ। ਹਾਂ।
ਕਹਿੰਦਾ ਤੁਸੀਂ ਕੰਪਨੀ ਨੂੰ ਫੋਨ ਕਰੋ। ਮੈਂ ਕਿਹਾ ਗਾਣਾ ਮੇਰੇ ਕੋਲ ਲੈਣ ਕੰਪਨੀ ਆਈ ਸੀ ਜਾਂ ਤੁਸੀਂ ਆਏ ਸੀ?
ਤੁਸੀਂ ਆਏ ਸੀ।
ਜਦੋਂ ਗਾਣਾ ਲੈਣ ਆਇਆ ਤੂੰ ਮੇਰੇ ਘਰੇ ਆਇਆ, ਮੇਰੇ ਕੋਲ ਗਾਣਾ ਘਰੋਂ ਮੇਰੇ ਗਾਣਾ ਲੈ ਕੇ ਗਏ, ਠੀਕ ਹੈ।
ਹੂੰ। ਹੂੰ।
ਉਹ ਗਾਣੇ ਦੀ ਕੋਈ ਪੇਮੈਂਟ ਨਹੀਂ, ਜ਼ੀਰੋ ਪੇਮੈਂਟ ਹੈ, ਕੋਈ ਪੈਸਾ ਨਹੀਂ।
ਅੱਛਾ, ਮਤਲਬ ਗਾਣੇ ਦੇ ਪੈਸੇ ਵੀ ਨਹੀਂ ਤੁਹਾਨੂੰ ਮਿਲਦੇ। ਹਾਂ।
ਦੋ ਗਾਣੇ ਉਹ ਬੰਦੇ ਨੇ ਮੇਰੇ ਗਾਏ ਆ, ਦੋਨਾਂ ਗਾਣਿਆਂ ਦਾ ਜ਼ੀਰੋ ਪੇਮੈਂਟ ਆ, ਠੀਕ ਹੈ, ਕੋਈ ਪੈਸਾ ਨਹੀਂ।
ਹਾਂ। ਜੀ।
ਤੇ ਜੇ ਪੈਸੇ ਮੰਗ ਲਈਏ ਤਾਂ ਫੋਨ ਚੱਕਣੋਂ ਬੰਦ ਕਰ ਦਿੰਦੇ ਨੇ।
ਓਹੋ! ਐਡੇ ਗਾਣੇ ਦੇ ਚੁੱਕੇ ਹੋ, ਇੰਨੇ ਮਤਲਬ ਕਿ ਵਰਲਡ ਫੇਮਸ ਗਾਣੇ ਵੀ ਹੈ ਤੁਹਾਡੇ, ਬਹੁਤ ਜ਼ਿਆਦਾ ਵਧੀਆ ਗਾਣੇ ਵੀ, ਪਰ ਪੇਮੈਂਟ ਨਹੀਂ ਆਈ ਕਿਸੇ ਦੀ ਵੀ?
ਮਤਲਬ ਇਹ ਨਹੀਂ। ਹਾਂਜੀ, ਮੈਂ ਤੁਹਾਨੂੰ ਦੱਸ ਦਿੰਦਾ ਜੀ, ਮੇਰੇ ਨਾਲ ਸਿੰਗਰ ਟੁੱਟ ਜਾਂਦੇ ਇਸ ਗੱਲ ਤੋਂ। ਸਰਬਜੀਤ ਬੁੱਗਾ, ਮਨਪ੍ਰੀਤ ਬੁੱਗਾ ਮੇਰੇ 32 ਗਾਣੇ ਗਾ ਚੁੱਕੇ ਨੇ ਹੁਣ ਤੱਕ ਲਿਖੇ ਹੋਏ, ਠੀਕ ਹੈ।
ਅੱਛਾ, ਤੁਹਾਡੇ ਲਿਖੇ ਹੋਏ। ਤੇ 1 ਰੁਪਿਆ ਹੀ ਨਹੀਂ ਦਿੱਤਾ ਉਹਨਾਂ?
ਆ ਹੁਣ 2 ਮਹੀਨੇ ਪਹਿਲਾਂ ਟੇਪ ਰਿਲੀਜ਼ ਹੋਈ ਆ ਬਟੂਆ, ਉਹਦਾ ਟਾਈਟਲ ਗੀਤ ਮੇਰਾ ਆ, ਜੋਇ ਅਤੁਲ ਜੀ ਦਾ ਮਿਊਜ਼ਿਕ ਆ, ਫਾਈਨ ਟੋਨ ਕੰਪਨੀ ਦੇ, ਫਾਈਨ ਟੱਚ ਕੰਪਨੀ ਦੇ ਵਿੱਚ ਆਇਆ।
ਹਾਂ। ਅੱਛਾ। ਹਾਂ।
ਤੇ ਜਦੋਂ ਸਿੰਗਰ ਤੋਂ ਪੇਮੈਂਟ ਮੰਗੀ ਦੀ ਆ, ਇਹ ਗਾਣਾ ਬਟੂਆ ਜਦੋਂ ਮੇਰਾ ਰਿਲੀਜ਼ ਹੋਇਆ, ਗਾਣਾ ਵਧੀਆ ਚੱਲ ਗਿਆ। ਮੈਨੂੰ ਥੋੜ੍ਹੇ ਦਿਨ ਬਾਅਦ ਫੋਨ ਆਇਆ ਬੁੱਗੇ ਜੀ ਦਾ, ਕਹਿੰਦਾ ਵੀ ਲਾਡੇ ਗਾਣਾ ਚਾਹੀਦਾ ਵਾ ਇੱਕ, ਇਸ ਇਸ ਟਾਈਪ ਦਾ ਗਾਣਾ ਚਾਹੀਦਾ। ਮੈਂ ਕਿਹਾ ਜੀ ਹੈਗਾ।
ਹੂੰ।
ਤੇ ਕਹਿੰਦਾ ਭੇਜ।
ਹੂੰ।
ਮੈਂ ਕਿਹਾ ਭਾਜੀ ਪੇਮੈਂਟ ਦਓਗੇ?
ਹੂੰ।
ਲੈ ਹੁਣ ਤੂੰ ਸਾਡੇ ਕੋਲ ਪੇਮੈਂਟ ਲਏਗਾ? 32 ਗਾਣੇ ਮੇਰੇ ਫ੍ਰੀ ਚ ਗਾਉਣ ਦੇ ਬਾਵਜੂਦ ਇਹ ਬੰਦਾ ਕਹਿ ਰਿਹਾ ਕਿ ਮੇਰੇ ਤੋਂ ਪੇਮੈਂਟ ਲਏਗਾ। ਉਹ ਯਾਰ ਤੁਸੀਂ
ਅੱਛਾ, ਤੁਸੀਂ ਇੰਨਾ ਕੌਨਫੀਡੈਂਸਲੀ ਬੋਲ ਰਹੇ ਹੋ, ਐਡਾ ਮਤਲਬ ਕਿ ਉਹਨਾਂ ਤੇ ਆਪਾਂ ਕਹਿ ਸਕਦੇ ਹਾਂ ਇੱਕ ਤਰੀਕੇ ਦੇ ਐਲੀਗੇਸ਼ਨ ਲਾ ਰਹੇ ਹੋ, ਤੁਹਾਡੇ ਕੋਲ ਕੀ ਪ੍ਰੂਫ ਨੇ ਕਿ ਉਹ ਉਹਨਾਂ ਵੱਲੋਂ ਪੇਮੈਂਟ ਨਹੀਂ ਦਿੱਤੀ ਜਾਂਦੀ, ਕਿਤੇ ਨਾ ਕਿਤੇ ਤੁਹਾਡੇ ਨਾਲ ਧੱਕਾ ਵੀ ਕੀਤਾ ਜਾਂਦਾ।
ਯਾਰ ਮੈਨੂੰ ਪ੍ਰੂਫ ਕਰ ਦੇਣ, ਮੈਨੂੰ ਪ੍ਰੂਫ ਕਰ ਦੇਣ ਕਿ ਮੈਨੂੰ ਕਿਸੇ ਨੇ ਪੇਮੈਂਟ ਦਿੱਤੀ ਆ।
ਹਾਂ।
ਮੈਂ ਕੈਮਰੇ ਅੱਗੇ ਬੋਲ ਰਿਹਾ, ਮੇਰੇ 'ਚ ਕੁਝ ਹੈ ਤਾਂ ਹੀ ਬੋਲ ਰਿਹਾ ਨਾ, ਠੀਕ ਹੈ।
ਹਾਂ।
ਮੇਰੇ ਕੋਲ ਉਹਨਾਂ ਦੀਆਂ ਆਪਣਾ ਵਾਇਸ ਨੋਟਿਸ ਪਏ ਨੇ, ਮੈਂ WhatsApp 'ਤੇ ਵਾਇਸ ਵਗੈਰਾ ਭੇਜੇ ਵੀ ਮੈਨੂੰ ਪੈਸੇ ਦੀ ਜ਼ਰੂਰਤ ਹੈ, ਪੈਸੇ। ਹਾਂ, ਗਾਣੇ ਦੀ ਪੇਮੈਂਟ ਦੇਣ ਦੀ ਚਲੋ ਛੱਡੋ ਤੁਸੀਂ, ਕਈ ਵਾਰ ਬੰਦਾ ਭਾਈ ਦੇ ਤੌਰ 'ਤੇ ਕਹਿ ਦਿੰਦਾ, ਜਦੋਂ ਇਹ ਗਾਣਾ ਲੈਣ ਆਉਂਦੇ ਨੇ ਤੇ ਭਰਾ ਭਰਾ ਕਰਕੇ ਲੈ ਕੇ ਜਾਂਦੇ, ਤੂੰ ਸਾਡਾ ਭਰਾ ਆ ਛੋਟਾ, ਕੋਈ ਗੱਲ ਨਹੀਂ, ਆਪਾਂ ਤੇਰੇ ਨਾਲ ਖੜ੍ਹੇ ਹਾਂ।
ਹੂੰ, ਹੂੰ, ਹੂੰ। ਹੂੰ, ਹੂੰ,
ਨਾਲ ਖੜ੍ਹੇ ਦਾ ਕੀ ਮਤਲਬ ਹੁੰਦਾ ਕਿ ਮੇਰੇ 'ਤੇ ਕੋਈ ਮੁਸੀਬਤ ਆਈ ਆ ਤੇ ਤੁਸੀਂ ਮੇਰੇ ਕੰਮ ਆਓਗੇ।
ਹੂੰ। ਹੂੰ।
ਜਦੋਂ ਮੇਰੇ 'ਤੇ ਮੁਸੀਬਤ ਆਈ ਆ, ਮੇਰੀ ਮਦਰ ਅਕਤੂਬਰ ਦੇ ਮਹੀਨੇ ਦੇ ਵਿੱਚ ਉਹਨਾਂ ਨੂੰ ਅਟੈਕ ਹੋ ਗਿਆ।
ਹੂੰ। ਜੀ।
ਰੀਅਲ ਗੱਲ ਦੱਸ ਰਿਹਾ, ਮੇਰੇ ਕੋਲ ਮੈਸੇਜ ਪਏ ਨੇ ਫੋਨ ਦੇ ਵਿੱਚ।
ਹੂੰ।
ਮੇਰੀ ਮਦਰ ਨੂੰ ਅਟੈਕ ਹੋ ਗਿਆ, ਮੇਰੀ ਮਦਰ ਸੀਰੀਅਸ ਸੀ, ਮੇਰੇ ਕੋਲ ਪੈਸੇ ਨਹੀਂ ਸੀ, ਮਤਲਬ ਹੈਗੇ ਸੀ ਪਰ ਘੱਟ ਸੀਗੇ।
ਜੀ। ਹੂੰ। ਹੂੰ।
ਮੈਂ ਮੈਸੇਜ 10 ਸਿੰਗਰਾਂ ਨੂੰ ਮੈਸੇਜ ਪਾਇਆ ਕਿ ਭਾਜੀ, ਮੇਰੀ ਮਦਰ ਐਡਮਿਟ ਆ, ਮੈਨੂੰ ਪੈਸੇ ਦੀ ਜ਼ਰੂਰਤ ਆ, ਪਲੀਜ਼ ਮੇਰੀ ਹੈਲਪ ਕਰੋ। ਔਰ ਉਹਨਾਂ ਸਿੰਗਰਾਂ ਨੂੰ ਮੈਂ ਮੈਸੇਜ ਪਾਇਆ ਜਿਨ੍ਹਾਂ ਨੇ ਮੇਰੇ ਆਲਰੇਡੀ ਗਾਣੇ ਗਾਏ ਹੋਏ ਸੀ ਫ੍ਰੀ ਦੇ ਵਿੱਚ। ਤੇ ਉਹਨਾਂ ਸਾਰੇ ਸਿੰਗਰਾਂ ਦੇ ਵਿੱਚੋਂ ਸਿਰਫ ਇੱਕ ਸਿੰਗਰ ਜਿਹਨੇ ਮੈਨੂੰ, ਉਹ ਇਸ ਵੇਲੇ ਵਿਚਾਰਾ ਬਾਹਰ ਬੈਠਾ ਹੋਇਆ, ਮੇਰਾ ਦੋਸਤ ਆ ਦਿਓਲ ਗੁਰਜੀਤ। ਮੇਰਾ ਮਤਲਬ ਉਹ ਸਿੰਗਰ ਇੱਕ ਪਾਸੇ ਆ ਔਰ ਇਨਸਾਨ ਬਹੁਤ ਵਧੀਆ। ਵੇਖੋ, ਜਿਹੜਾ ਬੰਦਾ ਵਧੀਆ, ਮੈਂ ਹਰ ਇੱਕ ਤੇ ਐਲੀਗੇਸ਼ਨ ਵੀ ਨਹੀਂ ਲਾ ਰਿਹਾ, ਜਿਹੜਾ ਬੰਦਾ ਵਧੀਆ ਉਹਨੂੰ ਵਧੀਆ ਵੀ ਕਹਿ ਰਿਹਾ।
ਜਿਹੜਾ ਬੰਦਾ ਦੁੱਖ ਵੇਲੇ ਕੰਮ ਆ ਜਾਏ, ਉਸ ਤੋਂ ਵਧੀਆ ਤਾਂ ਕੋਈ
ਗੱਲ ਦੁੱਖ ਵੇਲੇ ਦੀ ਨਹੀਂ ਆ। ਗੁਰਜੀਤ ਦਿਓਲ ਇੱਕ ਐਸਾ ਸਿੰਗਰ ਆ ਜਿਹੜਾ ਮੇਰਾ ਸਭ ਤੋਂ ਜ਼ਿਆਦਾ ਕਲੋਜ਼ ਫਰੈਂਡ ਆ, ਮਤਲਬ ਜਿਗਰੀ ਦੋਸਤ ਜਿਹਨੂੰ ਆਪਾਂ ਕਹਿ ਦਿੰਦੇ ਨਾ, ਉਹ ਆ। ਪਰ ਉਹ ਜਦੋਂ ਵੀ ਮੇਰੇ ਤੋਂ ਗਾਣਾ ਲੈਂਦਾ, ਉਹਨੇ 6 ਗਾਣੇ ਮੇਰੇ ਹੁਣ ਤੱਕ ਗਾਏ ਨੇ, ਉਹ ਜਦੋਂ ਵੀ ਮੇਰੇ ਤੋਂ ਗਾਣਾ ਮੰਗਦਾ, ਉਹ ਕਹਿੰਦਾ ਵੀ ਲਾਡੇ, ਦੋਸਤੀ ਸਾਈਡ ਤੇ ਰੱਖ, ਹੁਣ ਤੂੰ ਗੀਤਕਾਰ ਆ, ਗਾਣਾ ਦੇ, ਪੈਸੇ ਲੈ। ਪਹਿਲਾਂ ਪੈਸੇ ਦਿੰਦਾ, ਫਿਰ ਗਾਣਾ ਲੈਂਦਾ।
ਕੀ ਬਾਤ ਹੈ।
ਇਹੋ ਜਿਹੇ ਬੰਦੇ ਵੀ ਹੈਗੇ ਆ। ਹੁਣ ਜੇ ਉਹ ਬੰਦੇ ਪੈਸੇ ਦਿੰਦਾ, ਮਿਹਨਤਾਂ ਨਾਲ ਮੇਰਾ ਦਿੰਦਾ, ਤੇ ਮੈਂ ਉਹਦਾ ਨਾਂ ਵੀ ਲੈ ਰਿਹਾ ਵੀ ਹਾਂ ਦਿੰਦਾ। ਸਾਰਿਆਂ ਤੇ ਤਾਂ ਐਲੀਗੇਸ਼ਨ ਲਾ ਨਹੀਂ ਰਿਹਾ। ਮਿਸ ਰੰਜਨਾ ਮੈਡਮ ਆ ਚੰਡੀਗੜ੍ਹ ਤੋਂ, ਉਹਨਾਂ ਨੇ ਮੇਰਾ ਇੱਕ ਗੀਤ ਗਾਇਆ, ਠੀਕ ਹੈ, ਉਹਨਾਂ ਨੇ ਗੀਤ ਲਿਆ, ਗੀਤ ਰਿਕਾਰਡ ਹੋਇਆ। ਜਿੱਦਣ ਉਹਨਾਂ ਰਾਈਟਸ ਦੇ ਉੱਤੇ ਸਾਈਨ ਕਰਵਾਉਣੇ ਸੀ ਮੇਰੇ, ਮੈਨੂੰ ਮੋਹਾਲੀ ਸੱਦਿਆ, ਮੈਂ ਗਿਆ। ਉਹਨਾਂ ਨੇ ਪੇਪਰ ਮੈਨੂੰ ਬਾਅਦ ਚ ਫੜਾਏ ਆ ਸਾਈਨ ਕਰਨ ਲਈ, ਪਹਿਲਾਂ ਪੇਮੈਂਟ ਫੜਾਈ ਆ ਵੀ ਵੀਰੇ, ਆ ਲਓ ਆਪਣੀ ਪੇਮੈਂਟ।
ਠੀਕ ਹੈ।
ਠੀਕ ਹੈ, ਪੇਮੈਂਟ ਦੇ ਕੇ ਮੈਨੂੰ ਕਹਿੰਦੇ ਗਿਣ ਲਓ, ਬਹੁਤ ਆ। ਮੈਂ ਕਿਹਾ ਜੀ, ਜੋ ਦਿੱਤਾ ਬਹੁਤ ਆ।
ਬਹੁਤ ਹੈ।
ਮੈਂ ਬਿਨਾਂ ਗਿਣੇ ਜੇਬ ਚ ਪਾਏ, ਸਾਈਨ ਕੀਤੇ। ਜਿਨ੍ਹਾਂ ਨੇ ਮੇਰਾ ਮਿਹਨਤ ਦਾ ਮੁੱਲ ਪਾਇਆ ਜਾਂ ਜਿਨ੍ਹਾਂ ਨੇ ਕਦਰ ਕੀਤੀ, ਦੇਖੋ, ਪੈਸੇ ਨਾਲ ਕੋਈ ਇਨਸਾਨ ਵੱਡਾ ਨਹੀਂ ਹੋ ਜਾਂਦਾ।
ਕਦਰ ਕੀਤੀ ਹੈ। ਬਿਲਕੁਲ।
ਉਹਨਾਂ ਦੇ ਕੋਈ 10, 20, 50 ਹਜ਼ਾਰ ਦੇ ਨਾਲ ਮੈਂ ਕੋਈ ਉਹ ਨਹੀਂ ਹੋ ਜਾਣਾ ਜਾਂ ਮੈਂ ਉਹਨਾਂ ਨੇ ਨਹੀਂ, ਜਿਨ੍ਹਾਂ ਨੇ ਨਹੀਂ ਪੈਸੇ ਦਿੱਤੇ, ਉਹਨਾਂ ਕਰਕੇ ਮੈਂ ਕੰਗਾਲ ਨਹੀਂ ਹੋ ਗਿਆ।
ਅੰਬਾਨੀ ਨਹੀਂ ਬਣ
ਰੋਟੀ ਮੈਂ ਅੱਜ ਵੀ ਖਾ ਰਿਹਾ, ਸਾਰਾ ਕੁਛ ਆ, ਉਹਨਾਂ ਦੇ ਬਰਾਬਰ ਜ਼ਿੰਦਗੀ ਜੀ ਰਿਹਾ, ਕੋਈ ਚੱਕਰ ਨਹੀਂ ਆ। ਮਾਲਕ ਦਾ ਦਿੱਤਾ ਹੋਇਆ ਬਹੁਤ ਕੁਝ ਆ। ਠੀਕ ਹੈ, ਮੇਰੇ ਬੱਚੇ ਵੈਲ ਸੈਟਲ ਨੇ, ਸਾਰਾ ਕੁਛ ਆ। ਵਾਈਫ ਮੇਰੀ ਜੌਬ ਕਰਦੀ ਆ, ਮੈਂ ਜੌਬ ਕਰਦਾ। ਅਸੀਂ ਮਤਲਬ ਕਿਸੇ ਪੱਖੋਂ ਕੋਈ ਕਮੀ ਨਹੀਂ ਆ, ਪਰ ਗੱਲ ਹੁੰਦੀ ਆ ਇੱਕ ਕਿਸੇ ਦੀ ਕਲਮ ਦੀ ਕਦਰ ਕਰਨ ਦੀ।
ਬਿਲਕੁਲ।